ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ?
ਵਧੀਆ ਬਾਈ।
ਵਧੀਆ ਚੱਲਦਾ ਕੰਮ ਕਾਰ?
ਵਧੀਆ ਵਧੀਆ ਡਾਕਟਰ ਸਾਹਿਬ, ਵਧੀਆ ਚੱਲੀ ਜਾਂਦਾ।
ਚਲੋ ਵਧੀਆ ਜੀ। ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਸੋਖਾ, ਪਿੰਡ ਮੇਰਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਨੇੜੇ ਪਿੰਡ ਬਾਈ?
ਪਿੰਡ ਸਹਿਣਾ, ਭਦੌੜ ਤੇ ਛੰਨਾ ਬਾਈ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈ 6283579218।
ਠੀਕ ਆ ਬਾਈ। ਬਾਈ, ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇ?
24 ਤਰੀਕ ਆ ਬਾਈ, 8ਵਾਂ ਮਹੀਨਾ ਬਾਈ। ਆਪਣੀ ਗਾਰੰਟੀ ਕਿਸੇ ਮਾਲ ਦੀ ਨਹੀਂ ਹੋਊਗੀ। ਗੇਟ ਦੇ ਅੰਦਰਲੇ ਪਾਸੇ ਆਪਣੀ ਗਾਰੰਟੀ, ਗੇਟ ਤੋਂ ਬਾਹਰ ਹੋ ਗਈ ਅਗਲੇ ਦੀ ਆ। ਆਪਦਾ ਕੋਈ ਠਣਕਾ ਕੇ ਲੈ ਜਾ ਕਰ, ਅਗਲੇ ਨੇ ਪੈਸੇ ਲਾਉਣੇ, ਆਪਾਂ ਪੈਸੇ ਲੈਣੇ ਆ।
ਠੀਕ ਹੈ ਬਾਈ, ਜ਼ਰੂਰੀ ਹੈ ਬਾਈ।
ਹਾਂਜੀ ਬਾਈ।
ਬਾਈ, ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇ ਨੇ, ਕਿੰਨੀ ਉਮਰ ਆ?
ਬਾਈ ਖੀਰੀ ਆ, ਸਾਲ ਦੇ ਆਸੇ-ਪਾਸੇ ਚ ਹੋ, ਮਹੀਨਾ ਖੰਡ ਉੱਤੇ ਵੀ ਹੋ ਸਕਦੀ ਆ।
ਠੀਕ ਹੈ ਜੀ। ਠੀਕ ਆ।
ਚਾਰ ਥਣ ਹੈ।
ਚਾਰ ਥਣ ਨਿਖੜਵੇਂ ਪੂਰੇ ਕਾਇਮ ਹੈ ਹਨਾ?
ਹਾਂ ਬਾਈ, ਵੱਖਰੇ ਵੱਖਰੇ ਥਣ ਆ ਚਾਰ।
ਦਿਖਾ ਦਈਏ ਚਲੋ। ਕੀ ਬਾਤ ਹੈ, ਕੱਲਾ ਕੱਲਾ ਥਾਣ ਲੈ, ਸੀਲ ਵੀ ਹੈ ਨਾ।
ਕੱਲਾ ਕੱਲਾ ਥਾਣਾ ਲੈ ਲੈ।
ਤੋਰ ਦੇ ਬਾਈ।
ਮੂੰਹੋਂ ਬਾਈ
ਦੰਦਾਂ 'ਚ ਖੀਰੀ ਆ, ਦੰਦ ਜਿਹੜੇ ਦਿਖਾ ਨੇ। ਕਿਆ ਬਾਤ ਆ, ਜਮਾ ਖੀਰੀ ਆ ਬਾਈ। ਕਲਰ ਬਹੁਤ ਚੰਗਾ, ਚਮਕ ਚੰਗੀ ਆ, ਸਮੀ ਪਲੀ ਆ। ਟੀਕੇ ਦੇ ਤਕਰੀਬਨ ਮਹੀਨਾ 2 ਮਹੀਨੇ ਲੈ।
ਬਾਈ ਹੈ ਤਾਂ ਤਿੰਨੇ ਟੀਕੇ ਦੇ ਕਾਬਲ, ਪਰ 12ਵੇਂ ਮਹੀਨੇ ਚ ਬੰਦਾ ਕੋਈ ਟੀਕਾ ਭਰਾ ਲੈਣਾ ਤਿੰਨੇ ਫੇਰ ਵਧੀਆ।
ਸਹੀ ਗੱਲ ਆ ਬਾਈ,
ਆ ਜਾਣਗੇ ਨਾ, ਵਜਨ ਵਜਨ ਹੋਰ ਪੈ ਜੂਗਾ।
ਸਹੀ ਗੱਲ ਆ। ਥੋੜਾ ਜਿਹਾ ਵਜਨ ਵੀ,
ਹੁਣ ਵੀ ਕਾਬਲ ਹੀ ਆ।
ਵਜਨ ਕਰ ਗਈਆਂ ਬਾਈ। ਮਹੀਨੇ ਖੰਡ ਗੱਟਾ ਡੂਢ ਗੱਟਾ ਪੈ ਗਿਆ ਫਿਰ ਤਾਂ ਬਾਈ ਤਿਆਰ ਹੋ ਜੂਗੀ ਵੱਛੀ।
ਹਾਂ
ਤੋਰਾ ਚੰਗਾ, ਕੱਦ ਚੰਗਾ, ਰੰਗ ਰੂਪ ਚੰਗਾ, ਝੋਲੀ ਚੰਗੀ ਆ ਬਈ, ਦੰਦੋਂ ਖੀਰੀ ਆ, ਉਮਰ ਹਜੇ ਛੋਟੀ ਆ, ਹਾਈਟ ਵਗੈਰਾ ਹੋਰ ਵੀ ਵਧੀਆ ਬਣਾ ਜੂਗੀ। ਕੀ ਮੁੱਲ ਆ ਜਾਇਜ਼ ਆ ਭਰਾ ਦਾ?
ਬਾਈ 25,000 ਇਹਦਾ ਮੁੱਲ। ਪੱਧਰ ਪੁੱਧਰ ਦੇਖ, ਖੜਨੀ ਖੁੜਨੀ ਵੱਛੀ ਦੀ।
ਮਾਨਤਾਨ। ਸਹੀ ਗੱਲ ਆ, ਪੱਧਰ ਪੁੱਧਰ ਚੰਗੀ ਆ ਨਾ।
ਹਾਂ ਹਾਂਜੀ ਬਾਈ, ਚੌਂਕ ਦੌਂਕ ਵਾਲੀਆਂ ਵੱਛੀਆਂ ਗਈਆਂ ਇਹ।
ਹਾਂ, ਮੁੱਲ 25,000 ਰੁਪਈਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂਜੀ ਬਾਈ।
ਚੰਗੀ ਆ ਵੱਛੀ, ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਝੋਲੀ ਝੋਲੀ ਚੰਗੀ ਆ ਬਾਈ। ਤੋਰਾ ਧਾਰਾ ਵੀ ਵੱਛੀ ਦਾ ਚੰਗਾ ਹੈ। ਮਾਂ ਦਾ ਦੁੱਧ ਕਿੰਨਾ ਕੁ ਸੀ ਵੀਰੇ?
ਬਾਈ ਕੋਈ ਪਤਾ ਨਹੀਂ, ਮੈਂ ਐਵੇਂ ਗੱਪ ਮਾਰੀ ਜਾਵਾਂ ਵੀ ਕਿੰਨਾ ਕਾਲਾ, ਵੇਚਣ ਵਾਲਾ ਤਾਂ ਕਹੀ ਦਿੰਦਾ ਹੁੰਦਾ 40 ਲੀਟਰ ਜਾਂ 30 ਲੀਟਰ ਆ।
ਹੂੰ ਹੂੰ
ਮੇਰੇ ਆ ਗੇਟ ਦੇ ਕੋਲੇ ਦੋ ਬੀਂਝਾਂ ਲੱਗਦੀਆਂ, ਇਹਦੇ ਵਿੱਚ 40 ਲੀਟਰ ਦਾ ਢੋਲ ਭਰਦਾ ਨਹੀਂ, ਦੋਨੇ ਬੀਂਘਾਂ ਦਾ ਦੁੱਧ ਪਵਾ ਦੇਣਾ।
ਹੂੰ ਠੀਕ ਆ, ਠੀਕ ਆ। ਅੱਗੇ ਵੀਰੇ 2 ਨੰਬਰ, ਕਿੰਨੀ ਕੁ ਉਮਰ ਹੈ ਜੀ?
ਇਹ ਵੀ ਬਾਈ ਖੀਰੀ ਆ, ਚਾਰ ਥਣ
ਦੰਦਾਂ 'ਚ ਖੀਰੀ ਆ, ਚਾਰ ਥਣ ਬਾਈ।
ਲੈ ਬਾਈ।
ਕਿਆ ਬਾਤ ਆ ਬਾਈ। ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਚੰਗਾ, ਕਲਰ ਬੜਾ ਚੰਗਾ ਯਾਰ।
ਹਾਂਜੀ ਬਾਈ।
ਪ੍ਰਿੰਟ ਆ ਜਿਹੜਾ ਬਹੁਤ ਚੰਗਾ ਵੱਛੀ ਦਾ, ਸਮੀ ਪਲੀ ਆ, ਰਾਜੀ ਆ, ਝੋਲੀ ਕਮਾਲ ਦੀ ਆ, ਕੱਲਾ ਕੱਲਾ ਥਣ ਬਾਈ। ਤੋਰਾ ਦੇਖੋ ਵੱਛੀ ਦਾ ਕਮਾਲ ਆ, ਫੇਸ ਬੜਾ ਚੰਗਾ ਬਾਈ, ਫੇਸ ਬਿਊਟੀ ਬਹੁਤ ਚੰਗੀ ਆ, ਵੱਡੀ ਗੱਲ ਦੰਦਾਂ 'ਚ।
ਪੱਧਰ ਪੁੱਧਰ ਦੇ ਬਾਈ, ਖੜਨੀ ਦੇਖ ਵੱਛੀ ਦੀ ਹੁਣ।
ਕਿਆ ਬਾਤ ਆ ਹਨਾ। ਤੇ ਮੁੱਲ ਕੀ ਆ ਭਰਾ ਜੀ?
ਇਹਦਾ ਵੀ ਬਾਈ 25,000।
25,000 ਰੁਪਈਆ, ਮਾਨਤਾਨ ਹੋ ਜੂ।
ਹਾਂਜੀ ਬਾਈ, ਹੋ ਜਾਊਗਾ।
ਠੀਕ, 25,000 ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਚੰਗੀ ਆ ਵੱਛੀ, ਸਮੀ ਪਲੀ ਆ, ਰਾਜੀ ਆ, ਫੇਸ ਚੰਗਾ, ਬੋਦੀ ਚੰਗੀ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ। ਤੋਰਾ ਤਾਰਾ ਦੇਖੋ ਬਾਈ, ਮਸਤੀ ਕਰਦੀ ਆ, ਤੰਦਰੁਸਤ ਆ ਵੱਛੀ।
ਝੋਲੀ ਦਿਖਾਵਾਂਗੇ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਤੇ ਥਣ ਲੱਗਿਆ ਹੈ। ਝੋਲੀ ਬੜੀ ਚੰਗੀ ਆ ਨਾ ਭਰਾ।
ਬਾਜ਼ਾਰ ਦਾ ਚਾਰ ਨਹੀਂ ਹੋਊਗਾ।
ਕਿਆ ਬਾਤ ਆ ਬਾਈ।
ਲੈ ਕੋਨੀ ਦੇਖ ਲੈ, ਲੈ ਮਾਰੀ ਆ ਹੱਥ।
ਸੀਲ ਵੀ ਕਿਆ ਬਾਤ, ਸੀਲ ਵੀ ਪੂਰੀ ਆ।
ਹਾਂ,
ਅੱਗੇ ਭਰਾ 3 ਨੰਬਰ, ਕਿਹੜੀ ਬਰੀਡ ਆ ਇਹ?
ਇਹ ਬਾਈ ਪੰਜਾਬ ਵਾਲੀ ਜਰਸੀ ਦਾ ਬੱਚਾ, ਕਾਲੇ ਕਲਰ ਕਾਫੀ ਕਲਰ ਚ ਆ ਗਿਆ ਇਹ।
ਕਾਫੀ ਕਲਰ ਚ ਜਰਸੀ ਪੰਜਾਬ ਵਾਲੀ।
ਹਾਂਜੀ ਹਾਂਜੀ ਬਾਈ, ਦੇਖ ਨਿੱਕਾ ਨਿੱਕਾ ਕੰਨ ਆ, ਚੌਂਕ ਦੌਂਕ ਦੇਖ ਬੱਚੀ ਚ ਕਿੰਨੀ ਆ।
ਫੇਸ ਬੜਾ ਪਿਆਰਾ ਯਾਰ ਹਨਾ, ਬੋਦੀ ਬਹੁਤ ਚੰਗੀ ਆ, ਛੋਟਾ ਛੋਟਾ ਕੰਨ, ਚਮਕ ਬਹੁਤ ਆ।
ਇਹ ਹੋਊ 10 ਕੁ ਮਹੀਨਿਆਂ ਦਾ ਬੱਚਾ ਬਾਈ,
10 ਕੁ ਮਹੀਨੇ ਦੀ ਉਮਰ ਆ ਬਈ, ਚੰਗੀ ਆ ਬੱਚੀ, ਉਮਰ ਦੇ ਹਿਸਾਬ ਨਾਲ ਹਾਈਟ ਵਗੈਰਾ ਠੀਕ ਆ, ਝੋਲੀ ਵੀ ਚੰਗੀ ਆ, ਕੱਲਾ ਕੱਲਾ ਥਣ, ਤੋਰਾ ਤਾਰਾ ਦੇਖੋ, ਝੋਲੀ ਬਹੁਤ ਚੰਗੀ, ਥੋੜੀ ਡਰਦੀ ਆ ਹਨਾ।
ਡਰਦੀ ਆ ਬਈ ਇਹ।
ਲੈ ਚੱਲ ਬਈ, ਝੋਲੀ ਬਹੁਤ ਚੰਗੀ ਆ।
ਹਾਂ ਬਾਈ ਨਰਾਲੇ
ਹਾਂ, ਚਾਰੇ ਥਣ ਨੇ ਨਿਖੜਵੇਂ ਪੂਰੇ ਗੈਪ ਤੇ, ਮੂੰਹ ਚੰਗੀ ਆ।
ਬੱਚੀ ਦੀ ਖੜਨੀ ਖੁੜਨੀ ਦੇਖ ਡਾਕਟਰ, ਬੱਚੀ ਦੀ ਖੜਨੀ ਖੁੜਨੀ ਦੇਖ ਡਾਕਟਰ।
ਸਹੀ ਗੱਲ ਆ ਬਾਈ, ਫੇਸ ਬੜਾ ਚੰਗਾ, ਸਨੱਖ ਪੁਣਾ ਬੱਚੀ ਚ ਬਹੁਤ ਆ ਬਾਈ। ਕੀ ਮੁੱਲ ਆ ਭਰਾ ਜਾਇਜ਼?
ਇਹਦਾ ਡਾਕਟਰ 20,000 ਹੋ ਜੂਗਾ ਡਾਕਟਰ।
ਮਾਨਤਾਨ ਹੋ ਜੂ
ਹਾਂ, ਚੌਂਕ ਦੌਂਕ ਵਾਲੀਆਂ ਬੱਚੀਆਂ ਕੋਈ ਐ, ਇਹ ਓਪਰਾ ਕਰੀ ਜਾਂਦੀਆਂ।
20,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਓਪਰਾ ਮੰਨਦੀ ਆ ਥੋੜਾ ਜਿਹਾ, ਮੂੰਹ ਚੰਗੀ ਆ ਯਾਰ ਬੱਚੀ ਹਨਾ।
ਡਾਕਟਰ ਕਹਿੰਦਾ ਬਾਲ ਹੁੰਦੀ ਆ।
ਸਹੀ ਗੱਲ ਆ, ਉਹ ਵੀ ਮਸਤੀ ਕਰਦੀ ਆ, ਦੜੰਗੇ ਲਾਉਂਦੀ ਆ। ਹਾਂ।
ਇਹ ਡਾਕਟਰ ਵੀਡੀਓ ਬਣਾਉਣ ਦਾ ਕਰਕੇ ਆਪਾਂ ਨੂੰ ਅੱਜ ਧੁੱਪੇ ਬੰਨਣੇ ਥੋੜਾ ਜਾਣੇ ਇਹਦੇ ਵੀ ਨਰਾਲੇ।
ਸਹੀ ਗੱਲ ਆ, ਚਾਰੇ ਇੱਕੋ ਜਿਹੇ ਦਿਖਾਤੇ ਬਾਈ। ਅੱਗੇ ਲਾਸਟ ਬਾਈ, ਕਿੰਨੀ ਕੁ ਉਮਰ ਹੈ ਜੀ?
ਇਹ ਬਾਈ 7 ਕੁ ਮਹੀਨਿਆਂ ਦਾ, 6 ਮਹੀਨਿਆਂ ਦਾ ਬੱਚਾ ਹੋਊਗਾ, ਇਹਦੇ ਵੀ ਚਾਰ ਥਣ ਹੈ।
ਝੋਲੀ ਚੰਗੀ ਆ ਨਾ, ਉਮਰ ਛੋਟੀ, ਝੋਲੀ ਬਹੁਤ ਚੰਗੀ ਆ, ਕਿਆ ਬਾਤ ਆ।
ਹਾਂਜੀ ਬਾਈ, ਲੈ
ਕੱਲਾ ਕੱਲਾ ਥਣ, ਰੰਗ ਰੂਪ ਚੰਗਾ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੱਚੀ ਦੇ ਵਿੱਚ ਚੰਗਾ ਗਾ। ਤੋਰਾ ਚੈੱਕ ਕਰ ਲਓ ਬੱਚੀ ਦਾ, ਬਹੁਤ ਚੰਗਾ ਬਾਈ। ਉਮਰ ਛੋਟੀ ਵੀ ਆ ਹਜੇ, ਗਰੋਥ ਕਰਨੀ ਆ, ਬੱਚੀ ਬਹੁਤ ਚੰਗੀ ਆ ਬਾਈ। ਤੇ ਕੀ ਮੁੱਲ ਆ ਜਾਇਜ਼ ਦਾ?
ਇਹਦਾ ਬਾਈ 7500 ਰੁਪਈਆ ਹੋ ਜਾਊਗਾ ਬਾਈ।
ਮਾਨਤਾਨ ਹੋ ਜੀ 7500 ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਜ਼ਰੂਰ।
ਦੇਖ ਮੂੰਹ ਮੱਥਾ ਦੇਖ, ਪੱਧਰ ਦੇਖ ਬਾਈ ਬੱਚੀ ਉੱਤੋਂ ਕੇ ਸਾਂਭੀ ਨਹੀਂ ਕਿਸੇ ਨੇ ਬੱਚੀ ਯਾਰ।
ਸਹੀ ਗੱਲ ਆ, ਊਂ ਚੰਗੀ ਆ ਨਾ, ਬਰੀਡ ਵਾਈਜ਼ ਬੱਚੀ ਬਹੁਤ ਚੰਗੀ ਹੈਗੀ, ਝੋਲੀ ਚੰਗੀ ਆ ਨਾ।
ਲੈ ਹਾਂਜੀ ਬਾਈ। ਹਾਂ
ਥੋੜੀ ਸਮਾਈ ਭਾਲਦੀ ਆ ਵੀਰੇ, ਸਮਾਈ ਹੋ ਗਈ ਹਨਾ ਬੱਚੀ ਨੇ, ਜਲਦੀ ਵੀ ਤਿਆਰ ਹੋ ਜਾਣਾ।
ਹਾਂ।
ਠੀਕ ਆ ਬਾਈ, ਕੱਲੀ ਕੱਲੀ ਲਾਉਂਗੇ ਫੇਰ ਵੀ ਮਾਨਤਾਨ ਚੰਗਾ ਹੋ, ਇਕੱਠੀਆਂ ਲਾਉਂਗੇ ਤਾਂ ਪੂਰਾ ਫੁੱਲ ਮਾਨਤਾਨ ਹੋਊਗਾ ਬਾਈ। ਚੰਗੀਆਂ ਨੇ ਬੱਚੀਆਂ। ਲੈ ਬਾਈ, ਕਬੂਤਰਾਂ ਦਾ ਜੋੜਾ ਤੇ ਦੋਨੇ ਕਰਮ ਵਾਲੀਆਂ ਇੱਕੋ ਜਿਹੀਆਂ, ਦੰਦੋਂ ਦੋਨੇ ਖੀਰੀਆਂ, ਝੋਲੀ ਝੋਲੀ ਸਾਫ ਆ, ਇੱਕੋ ਜਿਹੀ ਸੇਮ ਹੀ ਇਹਨਾਂ ਦੀ ਉਮਰ ਆ ਬਾਈ। ਚੰਗੀਆਂ ਨੇ ਬੱਚੀਆਂ ਕੁੱਲ ਮਿਲਾ ਕੇ। ਮੁੱਲ ਬਾਈ ਦੇ ਜਾਇਜ਼ ਆ, ਬਾਕੀ ਜਿਹੜਾ ਬਾਈ ਕਹਿੰਦਾ ਮੁੱਲ ਕੇਰਾਂ ਕਰਨੇ ਪੈਂਦੇ ਆ, ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਕਰ ਦਿਆਂਗੇ ਬਾਈ। ਕਿਸੇ ਵੀਰ ਨੂੰ ਬਾਈ ਕੋਈ ਵੀ ਬੱਚੀ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।